ਚੱਲ ਜਾਓ।
ਹਾਂਜੀ ਪ੍ਰਧਾਨ ਜੀ, ਦੱਸਿਓ ਕੀ ਮਸ- ਮਸਲਾ ਜੀ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ। ਇੱਕ ਮਸਲਾ ਹੀ ਦੇਖੋ, ਇਹ ਬ- ਆਪਣੇ ਪਿੰਡ ਦਾ ਲਲਤੋਂ ਦਾ, ਇਹ ਮੇਰੇ ਨਗਰ ਦਾ ਮਸਲਾ ਇਹ ਆ ਕਿ ਆਪਣਾ ਦਫ਼ਤਰ ਪਿੰਡ ਲਲਤੋਂ ਦਾ ਆਪਣੇ ਮੀਟਰ ਮੱਚਿਆ ਸੀਗਾ। ਮੀਟਰ ਮੱਚੇ ਦੀ ਆਪਾਂ ਕੰਪਲੇਂਟ ਆ ਜਿਹੜੀ ਬਿਜਲੀ ਘਰ ਦਿੱਤੀ, ਪੈਸੇ ਜਮ੍ਹਾਂ ਕਰਾਤੇ ਸੀ, ਪਰਚੀ ਆਪਣੇ ਕੋਲੇ ਪਈ ਆ। ਉਹ ਜੋ ਚਿੱਪ ਵਾਲਾ ਮੀਟਰ ਆਪਣੀ ਜਥੇਬੰਦੀ ਸ਼ੁਰੂ ਤੋਂ ਵਿਰੋਧ ਕਰਦੀ ਹੈ ਵੀ ਅਸੀਂ ਕਿਸੇ ਦੇ ਨਹੀਂ ਲੱਗਣ ਦੇਣੇ। ਹੁਣ ਬਿਜਲੀ ਵਾਲਾ ਦਾ ਦੇਖੋ ਕਿ ਮੇਰੇ ਦਫ਼ਤਰ ਮੈਨੂੰ ਬਿਨਾਂ ਦੱਸੇ, ਮੈਨੂੰ ਨਹੀਂ ਪਤਾ ਵੀ ਕਦੋਂ ਲਾ ਕੇ ਗਿਆ ਮੀਟਰ, ਮੇ- ਮੇਰੀ ਚਿੱਪ ਵਾਲਾ ਮੀਟਰ ਵਾਲਾ ਇੱਥੇ ਲਾ ਗਏ। ਬਹਾਨਾ ਬਣਾਇਆ, ਕਹਿੰਦੇ ਇਹ ਚਿੱਪ ਵਾਲਾ ਨਹੀਂ ਹੈਗਾ, ਸਮਾਰਟ ਮੀਟਰ ਆ। ਹੈ ਸੇਮ ਹੀ ਆ, ਇੱਕੋ ਹੀ ਚੀਜ਼ ਹੈ ਇਹਨਾਂ ਦੀ। ਇੱਕ ਸਾਨੂੰ ਅੱਜ ਹੀ ਪਤਾ ਲੱਗਿਆ, ਬਾਈ ਆਲਮਗੀਰ ਤੋਂ ਦੱਸ ਇਹਨਾਂ ਖੜੇ ਆਪਣੇ ਇਕਾਈ ਪ੍ਰਧਾਨ, ਇਹਨਾਂ ਦੇ ਪਿੰਡ ਮੀਟਰ ਦਾ ਇਸੇ ਦਾ ਹੀ ਸੀਗਾ ਰੌਲਾ, ਉਹਦਾ ਬਿੱਲ ਭੇਜਤਾ ਵੱਧ ਤੀਹ ਹਜ਼ਾਰ ਰੁਪਇਆ ਬਿੱਲ ਦਾ ਆ ਗਿਆ। ਜਦੋਂ ਬਿੱਲ ਬਾਰੇ ਇਹਨਾਂ ਨੇ ਪਤਾ ਕੀਤਾ, ਬ- ਬਿਜਲੀ ਘਰ ਗਏ, ਦਰਸ਼ਨ ਜੀ ਦੱਸਿਓ ਤੁਸੀਂ ਕੀ ਆ ਆਪਣੇ ਐਸਡੀਓ ਨੇ ਜਵਾਬ ਦਿੱਤਾ?
ਤੇ ਉਹ ਐਸਡੀਓ ਸਾਹਿਬ ਕਹਿੰਦੇ ਵੀ ਇਹਦੇ ਲਈ ਤਾਂ ਚੰਡੀਗੜ੍ਹ ਜਾਣਾ ਪਊਗਾ। ਹੁਣ ਆਮ ਗਰੀਬ ਬੰਦਾ ਚੰਡੀਗੜ੍ਹ ਕਦ ਜਾਊਗਾ?
ਵੀ ਕੀ ਕਹਿੰਦੇ ਮੀਟਰ ਦੀ ਇਹ ਵੀ ਉੱਥੋਂ ਹੀ ਹੱਲ ਹੋਊਗਾ।
ਆਨਲਾਈਨ ਰੀਡਿੰਗ ਆਈ ਇਹਦੀ ਕਹਿੰਦੇ। ਉੱਥੋਂ ਹੀ ਹੱਲ ਹੋਊਗਾ, ਇੱਥੇ ਕੋਈ ਹੱਲ ਨਹੀਂ।
ਦੇਖੋ ਜੀ, ਦੇਖੋ ਇਹ ਮੀਟਰ ਦਾ ਅਜੇ ਤਾਂ ਸ਼ੁਰੂਆਤ ਕਰ ਰਹੇ ਨੇ। ਮੀਟਰ ਆਲਮਗੀਰ ਪਿੰਡ ਦੀ ਘਟਨਾ, ਉੱਥੇ ਤੀਹ ਹਜ਼ਾਰ ਰੁਪਇਆ ਲਾਤਾ ਬਿੱਲ ਦਾ ਕਿ ਬਿੱਲ ਉਹ ਰਹਿੰਦਾ ਕੋਈ ਹੈ ਨਹੀਂ। ਜਦੋਂ ਬਿਜਲੀ ਘਰ ਜਾ ਕੇ ਪਤਾ ਕੀਤਾ, ਐਸਡੀਓ ਕਹਿੰਦਾ ਜੀ ਇਹ ਤਾਂ ਇਹਨਾਂ ਦੀ ਆਨਲਾਈਨ ਜਿਹੜੀ ਰਿਕਾਰਡਿੰਗ ਆ ਕਾ ਉਹਦੀ ਰੀਡਿੰਗ ਆ ਹੁੰਦੀ ਆ, ਵੀ ਇਹ ਚੰਡੀਗੜ੍ਹ ਜਾ ਕੇ ਇਹਦਾ ਹੱਲ ਕਰਾਉਣਾ, ਇੱਥੋਂ ਨਹੀਂ ਹੋਣਾ। ਹੁਣ ਦੇਖੋ ਜਿਹੜੇ ਆਪਣੇ ਐਸਸੀ ਭਾਈਚਾਰਾ, ਸਾਡਾ ਮਜ਼ਦੂਰ ਵਰਗ ਆ, ਜਾਂ ਆਪਣੇ ਮਿਡਲ ਕਲਾਸ ਦੇ ਬੰਦੇ ਦੂਜੇ ਆਪਣੇ ਚਾਹੇ ਜ਼ਿਮੀਂਦਾਰ ਵੀ ਆ, ਉਹ ਵੀਰੇ ਚੰਡੀਗੜ੍ਹ ਜਾ ਕੇ ਕਿੱਥੇ ਗੇੜੇ ਲਾ ਲਾਂਗੇ ਆਪਾਂ? ਇਹ ਚੀਜ਼ਾਂ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਇਹਦਾ ਵਿਰੋਧ ਕਰੋ ਤੇ ਬਿਜਲੀ ਵਾਲਿਆਂ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਆ ਕਿ ਅੱਜ ਤੋਂ ਬਾਅਦ ਸਾਡੇ ਕਿਸੇ ਵੀ ਵਰਕਰ ਦੇ ਬਿਨਾਂ ਦੱਸੇ ਤੁਸੀਂ ਮੀਟਰ ਲਾਇਆ, ਤੁਹਾਡਾ ਜਲੂਸ ਅਸੀਂ ਉਹ ਕੱਢੋਗੇ ਕੱਢਾਂਗੇ ਜਿਹੜਾ ਯਾਦ ਰੱਖੋਗੇ। ਆਹ ਮੀਟਰ ਮੇਰੇ ਲਾ ਕੇ ਗਏ ਆ, ਸਾਡਾ ਕਿਸੇ ਦਾ ਕੋਈ ਸਾਈਨ ਨਹੀਂ ਕਰਵਾਏ, ਕਿਸੇ ਨੂੰ ਸਾਨੂੰ ਪਤਾ ਨਹੀਂ ਹੈ ਲੱਗਿਆ ਕੱਦਾ ਕਾ, ਮੈਨੂੰ ਨਹੀਂ ਪਤਾ, ਮੈਂ ਦੇਖਿਆ ਪਰਸੋਂ ਚੌਥੇ ਆਏ। ਅਸੀਂ ਬਿਜਲੀ ਵਾਲਿਆਂ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਦੁਬਾਰੇ ਸਾਨੂੰ ਕਿਸੇ ਵੀ ਵਰਕਰ ਨੂੰ ਬਿਨਾਂ ਦੱਸੇ ਇਹ ਜਿਹੀ ਘਟਨਾ ਕੀਤੀ ਤਾਂ ਤੁਹਾਡਾ ਅਸੀਂ ਸਖਤ ਵਿਰੋਧ ਕਰਾਂਗੇ। ਇਹ ਹੁਣ ਮੀਟਰ ਜਿਹੜਾ ਹੈਗਾ ਉਤਾਰ ਕੇ ਅਸੀਂ ਉਹ ਬਿਜਲੀ ਘਰ ਆ ਉਹਦੇ ਆਪਣੇ ਐਸਡੀਓ ਦੇ ਦਫ਼ਤਰ ਜਿਹੜਾ ਉੱਪਰ ਦਾ ਕਰਾਂਗੇ। ਪ੍ਰਧਾਨ ਜੀ, ਆਹ ਖੋਲ੍ਹਿਓ ਜੀ ਇਹਦਾ ਨਟ, ਜਿਹਦੇ ਤੇ ਕਰਕੇ ਦਿਖਾ ਦਿਓ ਸਮਾਨ। ਦੇਖੋ ਇਹਨਾਂ ਦਾ ਧੱਕਾ ਦੇਖੋ ਸਰਕਾਰਾਂ ਦਾ, ਜੋ ਬਿਜਲੀ ਪ੍ਰਸ਼ਾਸਨ ਆ, ਜਿਹੜੇ ਬਿਜਲੀ ਵਾਲੇ ਆਪਣੇ ਸੌਰੀ ਬਿਜਲੀ ਬੋਰਡ ਵਾਲੇ ਅਧਿਕਾਰੀ ਆ, ਉਹ ਵੀ ਮੈਂ ਕਹਿੰਦਾ ਕਿ ਕਿਤੇ ਨਾ ਕਿਤੇ ਨਾਲ ਰਲੇ ਹੋਏ ਨੇ। ਮੈਨੂੰ ਬੇਨਤੀ ਕਰਦਾ ਭਰਾਵੋ ਕਿ ਤੁਹਾਡੀ ਰਿਟਾਇਰਮੈਂਟ ਹੋ ਜਾਣੀ ਆ, ਉਸ ਤੋਂ ਬਾਅਦ ਵਿੱਚ ਇਹਨਾਂ ਨੇ ਬਹੁਤ ਦੁਖੀ ਕਰਨਾ ਲੋਕਾਂ ਨੂੰ। ਤੁਸੀਂ ਖੁਦ ਵੀ ਇਹ ਚੀਜ਼ ਨੂੰ ਪਛਤਾਉਣਾ, ਪਤਾ ਤੁਹਾਨੂੰ ਵੀ ਇਹ ਕਿੰਨੇ ਗਲਤ ਨੇ। ਹੁਣ ਤੁਸੀਂ ਇਹ ਚੀਜ਼ ਦਾ ਜਿਹੜਾ ਸਰਕਾਰਾਂ ਦੇ ਕਿਸੇ ਦਬਾਅ ਹੇਠ ਆ ਕੇ ਇਹ ਕੰਮ ਆ ਜਿਹੜੇ ਤੁਸੀਂ ਨਾ ਕਰੋ, ਲੋਕਾਂ ਦਾ ਸਾਥ ਦਈਏ। ਦੇਖੋ ਸਾਰੀਆਂ ਜਥੇਬੰਦੀਆਂ ਜਿੱਥੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਕੋਈ ਲੋੜ ਪੈਂਦੀ ਆ, ਸਾਰੀਆਂ ਜਥੇਬੰਦੀਆਂ ਉਹਨਾਂ ਦਾ ਸਾਥ ਦਿੰਦੀਆਂ, ਨਾਲ ਖੜਦੀਆਂ। ਆਪਣੇ ਨਾਲ ਵੀ ਉਹ ਲਲਤੋਂ ਗ੍ਰਿਡ ਦੇ ਵਿੱਚ ਵੀ ਲੋੜ ਪਈ ਸੀ ਮੁਲਾਜ਼ਮ ਨੂੰ, ਅਸੀਂ ਵੀ ਉਹਦਾ ਸ਼ਰੇਆਮ ਸਾਥ ਦਿੱਤਾ ਸੀ, ਉਹਦੇ ਨਾਲ ਖੜੇ ਸੀ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਈ ਇਹ ਬਿਜਲੀ ਬੋਰਡਾਂ ਨੂੰ ਵੀ ਬਿਨਾਂ ਦੱਸੇ ਜਿਹੜੀ ਐ ਜੀ ਤੁਸੀਂ ਕ- ਘਿਨਾਉਣੀ ਹਰਕਤ ਕਰਦੇ ਹੋ, ਇਹ ਨਾ ਕੀਤੀ ਜਾਵੇ। ਗਾਂਹ ਤੇ ਜੇ ਹੋਈ ਤਾਂ ਅਸੀਂ ਇਹਦਾ ਸਖਤ ਜਿਹੜਾ ਵਿਰੋਧ ਆ ਉਹ ਅਸੀਂ ਕਰਾਂਗੇ। ਆ ਮੀਟਰ ਅਸੀਂ ਲਾ ਲਿਆ, ਇਹ ਅਸੀਂ ਉਹਨਾਂ ਦਾ ਜਾ ਕੇ ਬ- ਦਫ਼ਤਰ ਦੇ ਐਸਡੀਓ ਨੂੰ ਫੜਾ ਕੇ ਆਵਾਂਗੇ। ਤਾਰ ਜੋੜ ਦੇ ਪ੍ਰਧਾਨ ਜੀ।
ਤਾਰਾਂ ਜੋੜ ਦਿਓ ਜੀ।
ਹਾਂ, ਇਹ ਤਾਂ ਸਹੀ ਹੈ, ਆਪਣੇ ਘਰੋਂ ਲਿਆਂਦਾ।
ਉਹਦਾ ਹੇਠਾਂ ਹੀ ਕੱਢ ਲਾ ਬਈ ਤਾਰ ਮੀਟਰ ਚੋਂ, ਨਹੀਂ ਜੀ ਤੰਗ ਕਰੀ।
ਉਹ ਥੱਲੇ ਕੱਢ ਲਾ ਉਹਨੂੰ।
ਨਾ ਫਿਰ ਨਾਲ ਨਾ ਹੋਵੇ ਉੱਪਰ।
ਪਰ ਨਾਲ ਨਾ ਲੱਗ ਜੇ ਹਨਾ।
ਨਾ ਨਾ, ਵਿੱਚ ਹੀ ਵਿੱਚ ਹੀ ਕਰ ਦੋ ਇੱਥੇ ਕੋਈ।
ਹੱਥ ਨਾ ਲਾ ਲਿਓ ਵੀਰ।
ਦੇਖੋ, ਜਦੋਂ ਕਿ ਇਹਨਾਂ ਹੁੰਦਾ, ਜਦੋਂ ਮੀਟਰ ਲਾਉਣ ਆਉਂਦੇ ਆ ਤਾਂ ਇਹ ਨਾਲ ਨਾ ਸਾਈਨ ਘਰ ਦੇ ਮੈਂਬਰ ਤੋਂ ਲਾਜ਼ਮੀ ਕਰਾ ਕੇ ਜਾਂਦੇ ਆ।
ਪਹਿਲਾਂ ਕਾਲੂ ਨਾਲ ਲਾ, ਪਹਿਲਾਂ ਕਾਲੂ ਲਾ।
ਇਹਨਾਂ ਨੇ ਕਿਤੇ ਕੋਈ ਸਾਈਨ ਆ ਜਿਹੜਾ ਉਹ ਨਹੀਂ ਕਰਵਾਇਆ।
ਮੂੰਹ ਜਿਹਾ ਖੋਲ ਲਾ।
ਮੈਨੂੰ ਲੱਗਦਾ ਕਿ ਇਹਨਾਂ ਨੇ ਜੋ ਮੀਟਰ ਲਾਉਣ ਦਾ ਇਹਨਾਂ ਦਾ ਕਾਰਨ ਹੋਣਾ, ਉਹ ਸਿਰਫ ਇਹ ਹੋਣਾ ਕਿ ਇੱਥੇ ਮੀਟਰ ਲਾਉਣ ਦੇ ਲਈ ਇਹਨਾਂ ਨੇ ਵੀਡੀਓ ਜਾਂ ਫੋਟੋ ਬਣਾਈ ਹੋਣੀ ਆ। ਕੋਲੇ ਦਫ਼ਤਰ ਦਾ ਸਾਹਮਣੇ ਆਪਣੇ ਬੋਰਡ ਆਉਂਦਾ ਵਿੱਚ ਵੀ ਲੋਕਾਂ ਨੂੰ ਦਿਖਾਉਣ ਦੀ ਖਾਤਰ, ਆਹ ਦੇਖੋ ਜੀ, ਇਹ ਤਾਂ ਮੀਟਰ ਪ੍ਰਧਾਨ ਨੇ ਆਪ ਹੀ ਲਵਾ ਲਿਆ, ਤੁਹਾਨੂੰ ਗੁੰਮਰਾਹ ਕਰਦੇ ਆ। ਮੈਨੂੰ ਲੱਗਦਾ ਕਿ ਬਿਜਲੀ ਬੋਰਡ ਨੇ ਸ਼ਾਇਦ ਐਸੇ ਕਰਕੇ ਇਹ ਕੀਤਾ ਹੋਣਾ। ਤੇ ਇੱਕ ਹੋਰ ਚੀਜ਼ ਦੇਖੋ, ਇਹਨੂੰ ਬਿਜਲੀ ਮੀਟਰ ਲਾਏ ਨੂੰ ਮੈਨੂੰ ਲੱਗਦਾ ਮਿੰਟ ਦੋ ਮਿੰਟ ਹੋ ਗਏ ਤੇ ਇਹਦੀ ਬੱਤੀ ਆ ਜਿਹੜੀ ਉਹ ਚੱਲੀ ਜਾ ਰਹੀ ਆ ਅੰਦਰ। ਆ ਦੇਖੋ, ਇਹ ਲੀਡਿੰਗ ਇਹ ਬੱਤੀ ਆ ਉਹ ਚੱਲੀ ਜਾਂਦੀ ਆ, ਉਹ ਕਾਹਦੇ ਨਾਲ ਚੱਲਦੀ ਆ ਪਤਾ ਨਹੀਂਗਾ। ਦੇਖੋ ਪ੍ਰਧਾਨ, ਚੱਲਦੀ ਆ ਬੱਤੀ ਵਿੱਚ ਨਾ।
ਹਾਂਜੀ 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 ਹਾਂਜੀ।
ਤੇ ਮੀਟਰ ਲਾਇਆ ਹੁੰਦਾ ਕਿੰਨਾ ਟਾਈਮ ਹੋ ਗਿਆ ਯਾਰ?
ਬੈਟਰੀ ਨਾ ਹੋਵੇ ਇਹਦੇ 'ਚ।
ਬੈਟਰੀ ਦੀ ਇਹਨੂੰ ਕੀ ਲੋੜ?
ਮਾੜੀ ਮੋਟੀ ਇਹਦੇ ਵਿੱਚ।
ਇਹ ਚੱਲੀ ਚੱਲ ਚੱਲ ਰਹੀ ਹੈ ਬੱਤੀ।
ਨਹੀਂ, ਦੇਖੋ, ਇਹ ਬੱਤੀ ਹੀ ਚੱਲਦੀ ਆ ਕਿ ਲਾਏ ਨੂੰ ਮਤਲਬ ਇੱਕ ਦੋ ਮਿੰਟ ਹੋ ਗਏ ਆ।
ਇਹ ਨਿਰਾ ਹੀ ਧੋਖਾ ਲੋਕਾਂ ਨਾਲ ਇਹ ਤਾਂ।
ਯਾਰ ਇਹ ਚੱਲੀ ਜਾਂਦੀ।
ਦੇਖੋ ਜੀ, ਮੈਂ ਇਹਦਾ ਸਖਤ ਅਸੀਂ ਵਿਰੋਧ ਕਰਦੇ ਆ ਵੀ ਜਿਹੜੇ ਇਹੋ ਜਿਹੇ ਮੀਟਰ ਆ ਵੀ ਬਿਨਾਂ ਦੱਸੇ, ਹੁਣ ਦੱਸਿਆ ਵੀ ਸਾਡੇ ਆਪਣੇ ਇਕਾਈ ਪ੍ਰਧਾਨ ਆਲਮਗੀਰ ਤੋਂ ਦਰਸ਼ਨ ਸਿੰਘ ਨੇ ਵੀ ਉਹਨਾਂ ਦੇ ਪਿੰਡ ਕਿਵੇਂ ਤੀਹ ਹਜ਼ਾਰ ਰੁਪਇਆ ਬਿੱਲ ਦਾ ਆ ਗਿਆ। ਜਦੋਂ ਉਹਨਾਂ ਨੇ ਐਸਡੀਓ ਕੋਲ ਜਾ ਕੇ ਬਿੱਲ ਸਹੀ ਕਰਾਉਣਾ ਚਾਹਿਆ ਤਾਂ ਐਸਡੀਓ ਕਹਿੰਦਾ ਜੀ ਇਹ ਤਾਂ ਆਨਲਾਈਨ ਜਿਹੜੀ ਹੈਗੀ ਰੀਡਿੰਗ ਇਹਨਾਂ ਦੀ ਚੱਲਦੀ ਆ, ਵੀ ਇਹ ਜਿਹੜਾ ਬਿੱਲ ਆ ਇਹ ਉੱਥੋਂ ਆਪਣੇ ਚ- ਚੰਡੀਗੜ੍ਹ ਜਾ ਕੇ ਠੀਕ ਕਰਾਓ, ਵੀ ਇੱਥੋਂ ਨਹੀਂ ਹੋਣਾ ਇਹ।
ਇੱਕ ਮਿੰਟ।
ਦੇਖੋ ਹੁਣ ਆਮ ਬੰਦਾ ਜਿਹੜਾ ਚੰਡੀਗੜ੍ਹ ਉਹ ਕਿੱਥੇ ਜਾ ਕੇ ਕਰਾਊਗਾ ਜੀ? ਤੇ ਠੀਕ ਆ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਾਈ ਤੂੰ ਫੜ ਕੇ ਤੂੰ ਫੜ ਕੇ ਮੜ ਜਾ ਘੁਮਾ ਅੰਦਰ, ਚੱਲ ਤੂੰ ਫੜ ਕੇ ਘੁਮਾ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੇਪ ਕਰਾ ਦੀ ਅਮਨਦੀਪ ਇਹਨੂੰ ਮਾੜੀ ਜੀ, ਟੇਪ ਕਰਾ ਦੀ।
ਫੋਟੋ ਵੀ ਆ